ਅਮਰੀਕਾ ਦੇ ਵੱਲੋਂ ਇੱਕ ਵੱਡਾ ਇਲਜ਼ਾਮ ਲੱਗਿਆ ਹੋਇਆ ਹੈ ਭਾਰਤ ਦੇ ਉੱਤੇ, ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਹਮਲੇ ਦੀ ਕੋਸ਼ਿਸ਼ ਕਰਨ ਦਾ ਇਲਜ਼ਾਮ, ਗੁਰਪਤਵੰਤ ਪੰਨੂ ਨੂੰ ਨਿਊਟਰਲਾਈਜ਼ ਕਰਨ ਦਾ, ਮਾਰਨ ਦਾ ਇਲਜ਼ਾਮ ਲੱਗਿਆ ਹੋਇਆ ਹੈ, ਮਾਰਨ ਦੀ ਕੋਸ਼ਿਸ਼ ਕਰਨ ਦਾ ਇਲਜ਼ਾਮ ਜਿਹੜਾ ਉਹ ਲੱਗਿਆ ਹੋਇਆ ਹੈ। ਉਸੇ ਦੇ ਵਿੱਚ ਇੱਕ ਵੱਡਾ ਅਪਡੇਟ ਆਇਆ। ਅਮਰੀਕੀ ਅਖਬਾਰ ਵਾਸ਼ਿੰਗਟਨ ਪੋਸਟ ਦੇ ਵੱਲੋਂ ਕੁਝ ਤੱਥ ਸਾਂਝੇ ਕੀਤੇ ਗਏ ਨੇ। ਹਾਲਾਂਕਿ ਉਹਨਾਂ ਤੱਥਾਂ ਨੂੰ ਲੈ ਕੇ ਅਜੇ ਤੱਕ ਵਿਵਾਦ ਬਣਿਆ ਹੋਇਆ ਆ, ਅਜੇ ਤੱਕ ਉਹਨਾਂ ਦੇ ਅਸਲ ਹੋਣ ਦਾ, ਉਹਨਾਂ ਦੇ ਸੱਚ ਹੋਣ ਦਾ ਵਿਵਾਦ ਬਣਿਆ ਹੋਇਆ, ਪਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਨੇ ਔਰ ਉਹਨਾਂ ਗੱਲਾਂ ਦੇ ਵਿੱਚ RAW ਦਾ ਜ਼ਿਕਰ ਆ ਰਿਹਾ ਹੈ ਔਰ ਕਿਹਾ ਜਾ ਰਿਹਾ ਹੈ ਉਸ ਰਿਪੋਰਟ ਦੇ ਮੁਤਾਬਿਕ, ਵਾਸ਼ਿੰਗਟਨ ਪੋਸਟ ਦੀ ਉਸ ਰਿਪੋਰਟ ਦੇ ਮੁਤਾਬਿਕ ਕਿ RAW ਜਿਹੜੀ ਹੈ, ਭਾਰਤੀ ਖੂਫੀਆ ਏਜੰਸੀ RAW ਜਿਹੜੀ ਹੈ, ਉਸ ਦਾ ਇੱਕ ਏਜੰਟ ਜਿਹੜਾ ਆ ਉਹ ਲੱਗਿਆ ਹੋਇਆ ਸੀ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਵਿੱਚ। ਦਰਅਸਲ ਵਾਸ਼ਿੰਗਟਨ ਪੋਸਟ ਨੇ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਲਗਾਏ ਨੇ, ਜਿਸ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਵੱਲੋਂ ਵੀ ਇਹਦੇ ਉੱਤੇ ਉਂਗਲੀ ਚੁੱਕੀ ਗਈ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਬੇਸਲੈਸ ਬਿਆਨ ਨੇ, ਇਹਨਾਂ ਦੇ ਵਿੱਚ ਕੋਈ ਤੱਥ ਨਹੀਂ ਹੈ। ਜ਼ਰੂਰ ਉਹਨਾਂ ਨੇ ਕਿਹਾ ਕਿ ਭਾਰਤ ਨੇ ਇੱਕ ਵੱਖਰੀ ਜਾਂਚ ਏਜੰਸੀ ਨਿਯੁਕਤ ਕੀਤੀ ਹੋਈ ਹੈ ਜਿਹੜੀ ਇਸ ਮਾਮਲੇ ਦੇ ਉੱਤੇ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਏਜੰਸੀ ਦੇ ਨੋਟ ਦੇ ਵਿੱਚ ਸਾਰੇ ਤੱਥ ਹੋਣੇ ਚਾਹੀਦੇ ਸੀਗੇ ਜੇ ਅਮਰੀਕਾ ਦੇ ਕੋਲ ਕੋਈ ਸਬੂਤ ਹੈਗਾ ਆ ਤਾਂ। ਪਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕੋਈ ਵੀ ਸਬੂਤ ਨਹੀਂ ਪੇਸ਼ ਕੀਤਾ ਗਿਆ, ਜਿਸ ਦੇ ਕਾਰਨ ਸਾਫ਼ ਤੌਰ ਦੇ ਉੱਤੇ ਇਦਾਂ ਦੇ ਬੇਸਲੈਸ ਇਲਜ਼ਾਮ ਲਗਾਉਣਾ ਗਲਤ ਹੋਵੇਗਾ। ਖੈਰ, ਵਾਸ਼ਿੰਗਟਨ ਪੋਸਟ ਦੀ ਰਿਪੋਰਟ ਦੇ ਮੁਤਾਬਕ RAW ਦਾ ਇੱਕ ਏਜੰਟ ਜਿਹੜਾ ਆ ਉਹ ਸੁਪਾਰੀ ਦੇ ਰਿਹਾ ਸੀਗਾ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ। ਇੱਥੋਂ ਤੱਕ ਗੱਲ ਸਾਹਮਣੇ ਆਈ ਹੈ ਕਿ ਲੰਘੇ ਸਾਲ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ USA ਜਾਂਦੇ ਨੇ, USA ਆਪਣੇ ਦੌਰੇ ਤੇ ਜਾਂਦੇ ਨੇ, ਉਸ ਵੇਲੇ ਵਾਈਟ ਹਾਊਸ ਦੇ ਵਿੱਚ ਜਾਂਦੇ ਨੇ ਤੇ ਉੱਥੇ ਉਹਨਾਂ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਵਰ ਦੇ ਆਧਾਰ ਦੇ ਉੱਤੇ ਵਰਤ ਕੇ ਇਹ ਸਾਰਾ ਕੁਝ ਅੰਜਾਮ ਦੇ ਵਿੱਚ ਲਿਆਂਦਾ ਗਿਆ। ਬੜੀ ਹੈਰਾਨੀ ਦੀ ਗੱਲ ਹੈ, ਪ੍ਰਧਾਨ ਮੰਤਰੀ ਦਾ ਨਾਮ ਵੀ ਇਸ ਦੇ ਵਿੱਚ ਆ ਰਿਹਾ ਔਰ ਅਖਬਾਰ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਸ-ਪਾਸ ਦੇ ਸਰਕਲ ਦੇ ਵਿੱਚ ਇਹ ਸਾਰੇ ਜਾਣਦੇ ਸਨ ਕਿ ਇਹ ਆਪਰੇਸ਼ਨ ਕੀਤਾ ਜਾਵੇਗਾ, ਕਿ ਇਹ ਸਭ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਔਰ ਇਹ ਸਭ ਕੁਝ ਇੱਕ RAW ਦੇ ਏਜੰਟ ਦੇ ਥਰੂ ਜਿਹੜਾ ਉਹ ਹੋਵੇਗਾ। ਇਹ ਸਾਰਾ ਕੁਝ ਜਿਹੜਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਸ-ਪਾਸ ਦਾ ਸਰਕਲ ਜਾਣਦਾ ਸੀਗਾ। ਅਖਬਾਰ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਲਿਖਿਆ ਹੋਇਆ। ਰਿਪੋਰਟ ਮੁਤਾਬਕ ਜੋ ਨਾਮ ਸਾਹਮਣੇ ਆਇਆ ਉਹ ਵਿਕਰਮ ਯਾਦਵ ਹੈ। RAW ਦੇ ਇੱਕ ਏਜੰਟ ਜਿਹਨਾਂ ਦਾ ਨਾਮ ਵਿਕਰਮ ਯਾਦਵ ਦੱਸਿਆ ਜਾ ਰਿਹਾ ਆ, ਉਹਨਾਂ ਦੀ ਸ਼ਮੂਲੀਅਤ ਇਸ ਕੇਸ ਦੇ ਵਿੱਚ ਦੱਸੀ ਜਾ ਰਹੀ ਹੈ। ਗੁਰਪਤਵੰਤ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਦਾ ਜਿਹੜਾ ਇਲਜ਼ਾਮ ਹੈ ਉਹ ਕਾਫੀ ਦੇਰ ਤੋਂ ਇਸੇ ਤਰ੍ਹਾਂ ਚੱਲਦਾ ਆ ਰਿਹਾ। ਲੰਘੇ ਸਾਲ ਤੋਂ ਇਹ ਇਲਜ਼ਾਮ ਜਿਹੜੇ ਨੇ ਉਹ ਭਾਰਤ ਦੇ ਉੱਤੇ ਲਗਾਏ ਗਏ ਸੀ। ਉਸ ਵੇਲੇ ਲਗਾਏ ਗਏ ਸੀ ਜਦੋਂ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਜਾਂਦਾ ਆ ਔਰ ਉਸ ਤੋਂ ਬਾਅਦ ਗੁਰਪਤਵੰਤ ਪੰਨੂ ਦਾ ਨਾਮ ਸਾਹਮਣੇ ਆ ਜਾਂਦਾ। ਯਾਨੀ ਕਿ ਇਹ ਕਿਹਾ ਜਾਂਦਾ ਕਿ ਲੰਘੇ ਸਾਲ ਦੇ ਜੂਨ ਮਹੀਨੇ ਦੇ ਵਿੱਚ ਕੋਸ਼ਿਸ਼ ਕੀਤੀ ਗਈ ਸੀ, ਹਾਲਾਂਕਿ ਉਸ ਤੋਂ ਬਹੁਤ ਬਾਅਦ ਜਿਹੜਾ ਆ ਇਹ ਇਸ ਗੱਲ ਦਾ ਖੁਲਾਸਾ ਹੁੰਦਾ ਨਜ਼ਰ ਆਉਂਦਾ। ਖੈਰ, ਇਸ ਗੱਲ ਤੋਂ ਬਾਅਦ ਜੇ ਹੁਣ ਤੇ ਆਈਏ ਤਾਂ ਹੁਣ ਵਾਸ਼ਿੰਗਟਨ ਪੋਸਟ ਦੀ ਖਬਰ ਸਾਹਮਣੇ ਆਉਂਦੀ ਹੈ, ਇੱਕ ਰਿਪੋਰਟ ਸਾਹਮਣੇ ਆਉਂਦੀ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਆ ਕਿ ਇੱਕ RAW ਦਾ ਏਜੰਟ ਜਿਸ ਦਾ ਨਾਮ ਵਿਕਰਮ ਯਾਦਵ ਹੈ, ਉਸ ਨੇ ਸੁਪਾਰੀ ਦਿੱਤੀ ਸੀ। ਔਰ ਇੱਥੋਂ ਤੱਕ ਗੱਲ ਸਾਹਮਣੇ ਆਈ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ USA ਆਪਣੇ ਫੇਰੇ ਤੇ ਜਾਂਦੇ ਨੇ, ਵਾਈਟ ਹਾਊਸ 'ਚ ਰੁਕਦੇ ਨੇ, ਉਹਨਾਂ ਨੂੰ ਕਵਰ ਬਣਾ ਕੇ ਤੇ ਵਿਕਰਮ ਯਾਦਵ ਜਿਹੜੇ ਕਥਿਤ RAW ਦੇ ਏਜੰਟ ਨੇ, ਉਹ ਸੁਪਾਰੀ ਦਿੰਦੇ ਨੇ, ਕਥਿਤ ਕਿਲਰਸ ਦੇ ਨਾਲ ਮਿਲਦੇ ਨੇ ਔਰ ਉਹਨਾਂ ਨੂੰ ਸੁਪਾਰੀ ਦੇ ਕੇ ਗੁਰਪਤਵੰਤ ਪੰਨੂ ਦੇ ਘਰ ਦਾ, ਉਸ ਦੀ ਰਿਹਾਇਸ਼ ਦਾ ਪਤਾ ਦੱਸਦੇ ਨੇ, ਸਭ ਕੁਝ ਉੱਥੇ ਡਿਸਾਈਡ ਹੁੰਦਾ ਆ। ਇਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਉਸ ਆਰਟੀਕਲ ਦੇ ਵਿੱਚ ਦਿੱਤੀ ਗਈ ਹੈ। ਹੈਰਾਨੀਜਨਕ ਖੁਲਾਸੇ ਨੇ, ਕਿਉਂਕਿ ਇਸ ਦੇ ਨਾਲ ਨਾ ਸਿਰਫ ਭਾਰਤੀ ਖੂਫੀਆ ਏਜੰਸੀ ਘਿਰਦੀ ਹੈ, ਸਗੋਂ ਇਸ ਦੇ ਨਾਲ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ, ਭਾਰਤ ਦੇ ਪ੍ਰਧਾਨ ਮੰਤਰੀ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਇੱਥੇ ਇਹਨਾਂ ਗੱਲਾਂ ਦੇ ਨਾਲ ਸਾਫ਼ ਇਹੀ ਪ੍ਰਤੀਤ ਹੁੰਦਾ ਕਿ ਜੇ ਭਾਰਤੀ ਪ੍ਰਧਾਨ ਮੰਤਰੀ USA ਜਾਂਦੇ ਵੀ ਨੇ ਤਾਂ ਉਹਨਾਂ ਨੂੰ ਸਿਰਫ ਇੱਕ ਕਵਰ ਦੇ ਬਦੌਲਤ ਵਰਤਿਆ ਜਾਂਦਾ ਹੈ, ਕਿਉਂਕਿ ਜੇ ਪ੍ਰਧਾਨ ਮੰਤਰੀ ਉੱਥੇ ਰਹਿਣਗੇ ਤਾਂ ਜ਼ਾਹਿਰਤਨ ਜਿਹੜੀ ਸਾਰੇ ਦੇਸ਼ ਦੀ ਮੁੱਖ ਸਿਕਿਉਰਿਟੀ ਹੈਗੀ ਹੈ, ਜਿਹੜੀ ਖੂਫੀਆ ਸਿਕਿਉਰਿਟੀ ਹੈਗੀ, ਜਾਂ ਭਾਵੇਂ ਉਹ FBI ਹੋਵੇ ਜਾਂ ਹੋਰ ਏਜੰਸੀਆਂ ਹੋਣ, ਉਹ ਉਹਨਾਂ ਦੇ ਆਸ-ਪਾਸ ਰਹਿਣਗੀਆਂ, ਤੇ ਜਿਸ ਨਾਲ ਭਾਰਤੀ ਖੂਫੀਆ ਏਜੰਟ ਨੂੰ ਇਸ ਚੀਜ਼ ਦੀ ਖੁੱਲੀ ਛੋਟ ਮਿਲ ਜਾਏਗੀ ਕਿ ਉਹ ਜਾ ਕੇ ਸੁਪਾਰੀ ਦੇ ਸਕੇ ਤੇ ਸਾਰਾ ਪ੍ਰੋਗਰਾਮ ਜਿਹੜਾ ਉਹ ਪਲਾਨ ਕਰ ਸਕੇ। ਇਹ ਗੱਲਾਂ ਜਿਹੜੀਆਂ ਨੇ ਇਸ ਰਿਪੋਰਟ ਦੇ ਵਿੱਚ ਕਹੀਆਂ ਗਈਆਂ ਨੇ। ਹੈਰਾਨੀਜਨਕ ਖੁਲਾਸੇ ਨੇ, ਪਰ ਜੇ ਇਹ ਸੱਚ ਨੇ, ਇਸ ਗੱਲ ਦੇ ਉੱਤੇ ਆ ਕੇ ਸਾਰਾ ਦਾਰੋਮਦਾਰ ਟਿਕ ਜਾਂਦਾ ਕਿ ਕੀ ਇਹ ਸੱਚ ਹੈ ਜਾਂ ਝੂਠ ਹੈ। ਇਸ ਮਾਮਲੇ ਨੂੰ ਲੈ ਕੇ ਹੁਣ ਤੱਕ ਜੋ ਰਿਪੋਰਟਾਂ ਸਾਹਮਣੇ ਆਈਆਂ, ਉਹਨਾਂ ਦੇ ਆਧਾਰ ਦੇ ਉੱਤੇ ਇਸ ਗੱਲ ਦੀ ਪੁਸ਼ਟੀ ਅਜੇ ਤੱਕ ਨਹੀਂ ਕੀਤੀ ਗਈ, ਅਜੇ ਤੱਕ ਕੋਈ ਸਬੂਤ ਜਿਹੜਾ ਉਹ ਸਾਹਮਣੇ ਨਹੀਂ ਰੱਖਿਆ ਗਿਆ। ਅਜੇ ਤੱਕ ਇਹ ਸਿਰਫ ਇੱਕ ਅਖਬਾਰ ਦੇ ਆਰਟੀਕਲ ਮਾਤਰ ਜਿਹੜੇ ਤੱਥ ਨੇ ਉਹ ਮੌਜੂਦ ਨੇ। ਸਿਰਫ ਇੱਕ ਆਰਟੀਕਲ ਹੈ ਜਿਸ ਦੇ ਵਿੱਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ, ਤੱਥ ਅਜੇ ਆਉਣੇ ਬਾਕੀ ਹੈ। ਭਾਰਤੀ ਵਿਦੇਸ਼ ਮੰਤਰਾਲੇ ਅਜੇ ਵੀ ਸਬੂਤ ਮੰਗ ਰਿਹਾ ਹੈ, ਜਿਹੜੀ ਇੱਕ ਵੱਖਰੀ SIT ਬਣਾਈ ਹੋਈ ਹੈ ਉਹ ਅਜੇ ਵੀ ਸਬੂਤ ਮੰਗ ਰਹੀ ਹੈ ਜਿਸ ਦੇ ਆਧਾਰ ਦੇ ਉੱਤੇ ਜਾਂਚ ਕੀਤੀ ਜਾ ਸਕੇ ਔਰ ਕੋਈ ਨਾ ਕੋਈ ਰਾਹ ਅਖਤਿਆਰ ਕੀਤਾ ਜਾ ਸਕੇ। ਪਰ ਜੇ ਇਹ ਸਾਰੀਆਂ ਗੱਲਾਂ ਸੱਚ ਨੇ ਤੇ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਹੈ ਉਹ ਭਾਰਤ ਦੇ ਉੱਤੇ ਹੈਗਾ, ਕਿਉਂਕਿ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਦੇ ਪਹਿਲਾਂ ਇਲਜ਼ਾਮ ਹੀ ਲੱਗੇ ਸੀ। ਪਰ ਜੇ ਇਹ ਪ੍ਰੂਵ ਹੋ ਜਾਂਦਾ ਤੇ ਉਸ ਤੋਂ ਬਾਅਦ ਗੁਰਪਤਵੰਤ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਦੇ ਵਿੱਚ ਭਾਰਤ ਦੇ ਉੱਤੇ ਇਲਜ਼ਾਮ ਨਹੀਂ, ਦੋਸ਼ ਆਇਤ ਹੋਣਗੇ, ਦੋਸ਼ ਲਗਾਏ ਜਾਣਗੇ, ਜਿਸ ਦੇ ਬਾਅਦ ਭਾਰਤ ਦੇ ਵਾਸਤੇ ਮੁਸੀਬਤਾਂ ਪੇਸ਼ ਆ ਸਕਦੀਆਂ ਨੇ। ਆਉਂਦਾ ਸਮਾਂ ਭਾਰਤ ਵਾਸਤੇ ਕੀ ਕੁਝ ਲੈ ਕੇ ਆਵੇਗਾ ਉਹ ਸਮਾਂ ਦੱਸੇਗਾ। ਔਰ ਇਸ ਰਿਪੋਰਟ ਦੇ ਵਿੱਚ ਸੱਚਾਈ ਕਿੰਨੀ ਕੁ ਹੈ ਇਹ ਅਮਰੀਕਾ ਜਾਣਦਾ ਹੈ ਜਾਂ ਫਿਰ ਵਾਸ਼ਿੰਗਟਨ ਪੋਸਟ ਅਖਬਾਰ ਦੇ ਜਰਨਲਿਸਟ ਜਾਣਦੇ ਨੇ ਜਿਨ੍ਹਾਂ ਨੇ ਇਹ ਖਬਰ ਜਿਹੜੀ ਹੈ ਉਹ ਨਸ਼ਰ ਕੀਤੀ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ USA ਵਿਦੇਸ਼ ਮੰਤਰਾਲੇ ਵੱਲੋਂ ਵੀ ਕੁਝ ਬਿਆਨ ਜਾਰੀ ਕੀਤੇ ਗਏ ਨੇ। ਉਹਨਾਂ ਨੇ ਜ਼ਰੂਰ ਇਹ ਕਿਹਾ ਕਿ ਉਹ ਭਾਰਤ ਤੋਂ ਜਵਾਬਦੇਹੀ ਦੀ ਉਮੀਦ ਰੱਖਦੇ ਨੇ, ਭਾਰਤ ਦੇ ਸਹਿਯੋਗ ਦੀ ਉਮੀਦ ਰੱਖਦੇ ਨੇ, ਔਰ ਨਾਲ ਦੀ ਉਹਨਾਂ ਨੇ ਕਿਹਾ ਕਿ ਇਸ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ, ਜਿਸ ਵਾਸਤੇ ਜ਼ਰੂਰ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਪਰ ਇਹਨਾਂ ਦਾ ਜਵਾਬ ਕਦੋਂ ਮਿਲੇਗਾ ਇਹ ਆਉਂਦਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.